Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਓ ਯਾਰ, ਆ ਕੋਈ ਗੱਲ ਆ? ਇਹ ਕੋਈ ਗੱਲ ਆ? ਥਾਣੇ ਵਾਲੇ ਵੀ ਇਦਾਂ ਕੀਤਾ ਸੀ ਨਾ, ਇਹਨੇ ਥਾਣੇ ਵਾਲੇ ਵੀ ਇਹਨੇ ਇੰਸਪੈਕਟਰ ਨੇ ਇਦਾਂ ਕੀਤਾ ਸੀ। ਹੱਦ ਹੋ ਗਈ ਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਦਾ ਬੇੜਾ ਹੀ ਗਰਕ! ਪੰਜਾਬ ਸਰਕਾਰ ਧੱਕੇ ਕਰਨ ਵਾਲੀ ਦਾ ਰਵੇ ਕੱਖ ਨਾ। ਆਪਣੇ।
ਆਰਾਮ ਨਾਲ, ਆਰਾਮ ਨਾਲ।
ਡੀਆਈਜੀ ਸਾਹਿਬ ਨੇ ਦੇਵੀ ਦਾਸਪੁਰੇ ਭਰੋਸਾ ਦਵਾਇਆ ਆ, ਭਰੋਸਾ ਟੁੱਟਦਾ ਆ। ਪ੍ਰਸ਼ਾਸਨ ਵੱਲੋਂ ਦਵਾਇਆ ਭਰੋਸਾ ਦੇਵੀ ਦਾਸਪੁਰੇ ਰੇਲਵੇ ਟਰੈਕ ਤੇ ਇੱਕ ਵਾਰੀ ਨਹੀਂ ਅਨੇਕਾਂ ਵਾਰੀ। ਪੰਜਾਬ ਸਰਕਾਰ ਮੁੱਕਰੀ ਆ, ਪੰਜਾਬ ਸਰਕਾਰ ਭੱਜੀ ਆ। ਆ ਜਿਹੜੀ ਮਾਨ ਦੀ ਸਰਕਾਰ ਆ, ਜਿਹੜੀ ਕਹਿੰਦੀ ਸੀ ਕੱਚੇ ਕੋਠਿਆਂ ਚੋਂ ਨਿਕਲੂਗੀ, ਲੋਕਾਂ ਦੀ ਸਰਕਾਰ ਹੋਊਗੀ, ਲਗਾਤਾਰ ਲੋਕਾਂ ਦਾ ਧਰੋਹ ਕਮਾਇਆ ਜਾ ਰਿਹਾ ਆ, ਲੋਕਾਂ ਦੀਆਂ ਜ਼ਮੀਨਾਂ ਧੱਕੇ ਨਾਲ ਖੋਹੀਆਂ ਜਾ ਰਹੀਆਂ ਆ। ਪ੍ਰਸ਼ਾਸਨ ਜਿਹੜਾ ਜ਼ਬਰ ਤੇ ਉਤਰਿਆ ਆ, ਪ੍ਰਸ਼ਾਸਨ ਜ਼ਬਰ ਤੇ ਉਤਰਿਆ ਆ। ਮਾਵਾਂ ਧੀਆਂ ਨੂੰ ਰੋਲਿਆ ਗਿਆ, ਬਜ਼ੁਰਗਾਂ ਨੂੰ ਧੱਕੇ ਮਾਰੇ ਗਏ ਆ। ਇੱਥੇ ਲਗਾਤਾਰ ਡਟ ਕੇ ਵਿਰੋਧ ਕੀਤਾ ਗਿਆ ਆ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮਾਨ ਦੀ ਸਰਕਾਰ ਮੁਰਦਾਬਾਦ, ਭ੍ਰਿਸ਼ਟ ਲਾਣਾ ਪਾਣਾ ਮੁਰਦਾਬਾਦ।
ਬਾਬਾ ਜੀ, ਕੀ ਕਹਿਣਾ ਤੁਹਾਡਾ? ਬਾਬਾ ਜੀ, ਕੀ ਕਹਿਣਾ ਤੁਹਾਡਾ?
ਬਿਲਕੁਲ ਪ੍ਰਸ਼ਾਸਨ ਧੱਕਾ ਕਰਨ ਡਿਆ ਜੀ, ਨਹੀਂ ਪੈਸਾ ਦਿੱਤਾ ਕਿਸਾਨਾਂ ਨੂੰ। ਉਹਦੇ ਵਾਸਤੇ ਕਿਸਾਨ ਇਕੱਠੇ ਹੋਏ ਵੀ ਸਾਡੇ ਖਾਤੇ 'ਚ ਪੈਸੇ ਪਾ ਦਿਓ ਤੇ ਸਾਡੀ ਜ਼ਮੀਨ ਲੈ ਲਓ, ਪਰ ਕੋਈ ਪੈਸਾ ਨਹੀਂ ਪਿਆ ਉਹਦੇ ਖਾਤੇ 'ਚ।
ਹੁਣ ਇਹ ਪੁਲਿਸ ਤੁਹਾਨੂੰ ਕਿੱਥੇ ਖੜ ਰਹੀ ਗ੍ਰਿਫਤਾਰ ਕਰਕੇ?
ਕੋਈ ਪਤਾ ਨਹੀਂ ਸਾਨੂੰ ਕਿੱਥੇ ਕਰ ਰਹੀ ਆ, ਡਾਂਗ ਵੜਨ ਲਈ ਆ ਤੇ ਪਿੱਛੇ ਬਾਕੀ ਗੱਡੀ 'ਚ ਲੱਦ ਲਏ ਆ ਬੰਦੇ। ਕੁਝ ਇਸ ਗੱਡੀ 'ਚ ਸਾਨੂੰ ਕਹਿੰਦੇ ਵੀ ਇਸ ਗੱਡੀ 'ਚ ਬਹਿ ਜਾਓ, ਕੋਈ ਪਤਾ ਨਹੀਂ ਕਿੱਥੇ ਕਰਨਾ ਕਿੱਥੇ ਨਹੀਂ।
ਕਿਹੜੀ ਜਥੇਬੰਦੀ ਆ ਤੁਹਾਡੀ?
ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਆ ਜੀ।